ਹੋਇਆ ਕੀ ਸੀਗਾ ਹੁਣ?
ਜੀ, ਸੀਸੀਟੀਵੀ ਤੋਂ ਜੈਸੇ ਹੀ ਅਸੀਂ ਦੇਖਿਆ, ਇਹ ਕੁੱਦਦੇ ਹੋਏ ਦਿਖਾਈ ਦਿੱਤੇ। ਉਹ ਲੋਕ ਬਾਹਰ ਗਏ ਹੋਏ ਹੈ, ਘਰ ਕੋਈ ਨਹੀਂ ਹੈਗਾ, ਘਰ ਕੋਈ ਨਹੀਂ ਹੈਗਾ। ਪਹਿਲੇ ਵੀ ਇੱਥੇ ਕਈ ਚੋਰੀਆਂ ਹੋ ਚੁੱਕੀਆਂ ਨੇ। ਇੱਕ ਗਿੱਲ ਸਾਹਿਬ ਹੈਗੇ ਸਾਹਮਣੇ, ਉੱਥੇ ਵੀ ਚੋਰੀ ਹੋਈ ਸੀ। ਅਸੀਂ ਸੀਸੀਟੀਵੀ ਕੈਮਰੇ ਲਗਾਏ ਹੋਏ ਨੇ ਆਪਣੇ ਬਜ਼ੁਰਗਾਂ ਵਾਸਤੇ, ਕਿਉਂਕਿ ਬਜ਼ੁਰਗਾਂ ਨੂੰ ਛੋੜ ਕੇ ਨਾ ਜੀ ਇਹ ਸਾਰੇ ਬੱਚੇ ਬਾਹਰ ਗਏ ਨੇ, ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਕੋਈ ਹੈ ਨਹੀਂ ਗਾ ਜੀ। ਤੇ ਅਸੀਂ ਸੀਸੀਟੀਵੀ ਲਗਾਇਆ ਹੋਇਆ ਉਹਨਾਂ ਵਾਸਤੇ ਲਗਾਇਆ, ਕਿਉਂਕਿ ਕੰਮ ਵਾਲੀਆਂ ਆਉਂਦੀਆਂ ਨੇ, ਲੋਕ ਆਉਂਦੇ ਨੇ ਜੀ, ਤਾਂ ਉਹਨਾਂ ਵਾਸਤੇ।
ਹੂੰ ਹੂੰ
ਉਹਨਾਂ ਦੇ ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਅਸੀਂ ਉਹਨਾਂ ਦੀ ਕੇਅਰ ਕਰਦੇ ਹਾਂ ਜੀ।
ਹੂੰ।
ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਗਏ ਹੋਏ ਨੇ ਕੈਨੇਡਾ ਜੀ।
ਤੁਹਾਨੂੰ ਲੱਗਦਾ ਜੇ ਤੁਸੀਂ ਨਾ ਇਹਨੂੰ ਕਾਬੂ ਕਰਦੇ, ਅੰਦਰ ਕੋਈ ਹੋਰ ਵੱਡਾ ਨੁਕਸਾਨ ਦੇ ਸਕਦੇ?
ਹਾਂ, ਅੰਦਰ ਤਾਲਾ ਤੋੜਦੇ ਪਏ ਸੀ ਜੀ, ਆਵਾਜ਼ ਆ ਰਹੀ ਸੀ ਜੀ ਸਾਨੂੰ।
ਅੱਛਾ ਜੀ।
तो ਜੈਸੇ ਮੈਂਨੇ ਸ਼ੋਰ ਮਚਾਇਆ ਔਰ ਮੁਹੱਲੇ ਦੇ ਸਾਰੇ ਲੋਕਾਂ ਨੇ ਇਕੱਠਾ ਕੀਤਾ, ਤੇ ਨਾਲੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਵੀ ਉਹ ਆਦਮੀ ਜੋ ਚੋਰ ਹੈਗੇ, ਉਹ ਇੱਥੇ ਹੀ ਛੁਪੇ ਹੋਏ ਜੀ। ਤੋ ਸਾਹਮਣੇ ਆਂਟੀ ਨੇ ਇਤਲਾਹ ਦਿੱਤੀ ਇਹਨਾਂ ਨੂੰ, ਤੇ ਇਹਨਾਂ ਨੇ ਸਰਚ ਕਰਕੇ ਤੇ ਉਹਨਾਂ ਨੂੰ ਢੂੰਡ ਨਿਕਾਲਿਆ ਜੀ।
ਪਹਿਲਾਂ ਵੀ ਕੋਈ ਉਰੇ ਚੋਰੀ ਵਗੈਰਾ ਹੁੰਦੀ ਕਰਦੇ ਰਹੇ ਨੇ?
ਪਹਿਲੇ ਵੀ ਚੋਰੀ ਹੋਈ ਸੀ ਸਾਹਮਣੇ ਜੀ।
ਹੂੰ ਹੂੰ।
ਹਾਂਜੀ, ਉੱਥੇ ਗਿੱਲ ਸਾਹਿਬ ਦੇ ਘਰ ਚੋਰੀ ਹੋਈ ਸੀ। ਉੱਥੇ ਵੀ ਉਹ ਫੁਟੇਜ ਦੇ ਹਿਸਾਬ, ਸਾਡੇ ਕੋਲ ਹੀ ਫੁਟੇਜ ਉਹਨਾਂ ਨੇ ਲਈ ਸੀ, ਉਹਦੇ ਹਿਸਾਬ ਨਾਲ ਉਹਨਾਂ ਨੇ ਉਹ ਚੋਰਾਂ ਨੂੰ ਫੜਿਆ ਸੀ ਤੇ ਹੁਣੀ ਫੜੇ ਗਏ ਨੇ।
ਠੀਕ। ਹੁਣ ਕੀ ਕੀ ਸਮਾਨ ਇਹਨਾਂ ਨੇ ਚੋਰੀ ਕੀਤਾ ਤੁਹਾਡੇ?
ਚੋਰੀ ਦਾ ਸਮਾਨ ਤੋੜ ਨਹੀਂ ਪਾਏ ਜੀ, ਤਾਲਾ ਤੋੜਦੇ ਪਏ ਸੀ ਲੇਕਿਨ ਤੋੜ ਨਹੀਂ ਪਾਏ।
ਮੌਕੇ 'ਤੇ ਫੜੇ ਗਏ।
ਉਸ ਤੋਂ ਪਹਿਲੇ ਅਸੀਂ ਇਹਨਾਂ ਨੂੰ ਪਕੜ ਲਿਆ ਜੀ, ਇਹਨਾਂ ਨੇ ਪਕੜ ਲਿਆ ਜੀ, ਇਸ ਲਈ ਸਾਡੀ ਦੀਵਾਰ ਤੋਂ ਕੁੱਦ ਕੇ ਗਏ।
ਠੀਕ। ਠੀਕ ਹੈ ਜੀ।
ਮੈਂ ਆਹ ਦੋ ਮੁੰਡਿਆਂ ਨੂੰ ਦੇਖਿਆ, ਇਹ ਸਾਡੇ ਸਾਹਮਣੇ ਗਿੱਲ ਸਾਹਿਬ ਦਾ ਅੰਕਲ ਦਾ ਘਰ ਹੈ, ਉੱਥੋਂ ਟੱਪ ਕੇ ਫਿਰ ਉੱਥੋਂ ਅੰਦਰ ਵੜ ਕੇ ਫਿਰ ਉਸ ਤੋਂ ਬਾਅਦ ਸਾਡੇ ਨਾਲ ਦੇ ਗੁਆਂਢੀਆਂ ਦੇ ਵੜ ਗਏ ਸੀ ਅੰਦਰ। ਤੇ ਉਹ ਉਨੇ 'ਚ ਹੀ ਅਸੀਂ ਸਾਰੇ ਬਾਹਰ ਆ ਗਏ, ਸਾਰੇ ਮੁਹੱਲਿਆਂ ਨੂੰ ਇਕੱਠਾ ਕਰ ਲਿਆ ਸੀਗਾ। ਤੇ ਇੰਨੇ 'ਚ ਛਾਲ ਮਾਰ ਕੇ ਇੱਥੇ ਕਾਕਾ ਹੋਟਲ ਵਾਲਾ ਘਰ ਹੈਗਾ, ਉਹਦੇ ਛਾਲ ਮਾਰ ਕੇ ਫਿਰ ਇਹਨਾਂ ਨੇ ਫੜ ਲਿਆ ਜੀ।
ਕਾਰਨ ਕੀ ਸੀਗਾ? ਚੋਰੀ ਕਰਨ ਆਏ ਸੀ ਕਿਵੇਂ?
ਮੈਂ ਕਿਹਾ ਚੋਰੀ ਦਾ ਹੀ ਸੀਗਾ ਇਹਨਾਂ ਦਾ ਕਿ ਤਾਲਾ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ ਇਹ।
ਕਿੰਨੀ ਕਿੰਨੀ ਉਮਰ ਲੱਗਦੀ ਇਹਨਾਂ ਦੀ? ਛੋਟੇ ਹਨ ਕਿਵੇਂ ਕਿ ਨਸ਼ੇ, ਕੋਈ ਨਸ਼ਾ ਮਿਲਿਆ?
ਇਹ 12-13 ਸਾਲ ਦੇ ਨੇ, ਨਸ਼ਾ ਵੀ ਮਿਲਿਆ ਇਹਨਾਂ ਕੋਲ ਤੇ 12-13 ਸਾਲ ਦੀ ਉਮਰ ਹੈ ਇਹਨਾਂ ਦੀ।
ਤੇ ਹੁਣ ਪੁਲਿਸ ਨੂੰ ਇਤਲਾਹ ਦਿੱਤੀ?
ਹਾਂ, ਪੁਲਿਸ ਨੇ ਇਨਸਾਫ ਕਰਤੀ ਆ ਵਾ, ਹੁਣ ਲੈ ਗਏ ਨੇ ਤੇ ਵੈਰੀਫਾਈ ਕਰਨਗੇ ਜੋ ਹੋਏਗਾ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਹੋਇਆ ਜੀ?
ਹਰਿੰਦਰ ਨਗਰ ਹੈ ਜੀ, ਸਰਹੰਦ ਰੋਡ ਤੇ ਡਾਕਟਰ ਸਾਹਿਬ ਦੇ ਜਿਹੜਾ ਹਸਪੀਟਲ, ਦੋ ਤਿੰਨ ਘਰ ਸਾਡੀ ਗਲੀ ਹੈਗੀ ਹੈ। ਉਸ ਗਲੀ ਦੇ ਵਿੱਚ ਸਾਡੇ ਕੋਲ ਸੀਸੀਟੀਵੀ ਵੀ ਆ ਗਈ, ਤੁਹਾਨੂੰ ਪ੍ਰੋਵਾਈਡ ਵੀ ਕਰਤੀ ਹੈ। ਤੇ ਇਹ ਰੇਕੀ ਕਰ ਰਹੇ ਆ, ਪਹਿਲੇ ਦਿਖ ਰਹੇ ਆ ਘਰਾਂ ਦੀ। ਉਸ ਤੋਂ ਬਾਅਦ ਕਿਸੇ ਘਰ 'ਚ ਵੜੇ ਆ, ਤਾਲਾ ਤੋੜਨ ਲੱਗੇ ਤਾਂ ਅੰਕਲ ਨੇ ਦੇਖ ਲਿਆ, ਅੰਕਲ ਨਾਲ ਖੜੇ ਆਪਣੇ। ਤੇ ਇਹਨਾਂ
ਕਿ ਪਹਿਲਾਂ ਵੀ ਇਸ ਏਰੀਏ 'ਚ ਚੋਰੀ ਵਗੈਰਾ ਹੁੰਦੀ ਰਹੀ ਹੈ, ਪਹਿਲੀ ਵਾਰ ਕਿਹੜਾ ਹੋਇਆ?
ਦੇਖੋ, ਇਸ ਏਰੀਏ 'ਚ ਕ੍ਰਾਈਮ ਤਾਂ ਹੋਇਆ ਇਹ ਤਾਂ ਪੁਰਾਣਾ ਜਿਹਾ ਆਪਾਂ ਦੇਖੀਏ ਨਾ, ਪਰ ਹੁਣ ਨਵੇਂ ਦੇ ਵਿੱਚ ਚੋਰੀਆਂ ਜਾਂ ਮਾੜਾ ਮੋਟਾ ਲੁੱਟ ਖੋਹ, ਇਹ ਆਪ ਮੰਨਦੇ ਨੇ, ਕਹਿੰਦੇ ਇਸ ਘਰਾਂ ਦੇ ਸੋਰੀ ਸਰੀਏ ਚੱਕਦੇ ਆ। ਇਹ ਆਪ ਮੰਨਦੇ ਨੇ ਵੀ ਅਸੀਂ ਏਰੀਏ 'ਚ ਫਿਰਦੇ ਹਾਂ, ਅਸੀਂ ਜਿੱਦੋਂ ਸਮਾਨ ਸਾਨੂੰ ਮਿਲੇ ਚੱਕਦੇ ਹਾਂ।
ਕਾਰਨ ਕੀ ਹੈ ਕਿ ਕੋਈ ਨਸ਼ੇ ਦੇ ਆਦੀ ਲੱਗਦੇ, ਕੋਈ ਇਹਨਾਂ ਕੋਲ ਸਮਾਨ ਵਗੈਰਾ ਵੀ ਹੈਗਾ?
ਹਾਂ, ਟੀਕੇ ਮਿਲੇ ਜਿਹਨਾਂ ਕੋਲ ਖਾਲੀ ਸਰਿੰਜਾਂ ਮਿਲੀਆਂ, ਮੰਨੇ ਆ ਵੀ ਟੀਕੇ ਲਾਉਂਦੇ ਹਾਂ ਅਸੀਂ, ਅਸੀਂ ਫਲੂਡ ਪੀਂਦੇ ਹਾਂ, ਦੋਨੋਂ ਚੀਜ਼ਾਂ ਦਾ ਨਸ਼ਾ ਮੰਨੇ ਆ।
ਤੇ ਕਰਦੇ ਆ।
ਤੇ ਹੁਣ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਵਾਲੇ ਆਪਣੇ ਮੁਲਾਜ਼ਮ ਆ ਗਏ ਨੇ ਤੇ ਗੱਡੀ ਵੀ ਖੜ੍ਹੀ ਹੈ ਬਾਹਰ ਉਹਨਾਂ ਦੀ, ਤੇ ਉਹ ਲੈਣ ਆਏ ਨੇ।
ਕਿੱਦਾਂ ਦੀ ਕਾਰਵਾਈ ਤੁਸੀਂ ਚਾਹੁੰਦੇ ਹੋ ਇਹਨਾਂ ਦੇ?
ਦੇਖੋ, ਕਾਰਵਾਈ ਅਸੀਂ ਚਾਹੁੰਦੇ ਹਾਂ ਵੀ ਜਿੰਨੇ ਵੀ ਆਪਣਾ ਪਟਿਆਲਾ ਸ਼ਹਿਰ ਹੈ, ਪਟਿਆਲਾ ਦਿਹਾਤੀ ਹੈ, ਇਹਦੀ ਸੇਫਟੀ ਵਾਸਤੇ ਤਾਂ ਜ਼ਰੂਰ ਕੰਮ ਕਰਨਾ ਚਾਹੀਦਾ। ਜਿਵੇਂ ਇਹਨਾਂ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਵੋਟਰ ਕਾਰਡ ਨਹੀਂ ਹੈ, ਕੋਈ ਪਛਾਣ ਪੱਤਰ ਨਹੀਂ ਹੈ। ਸਾਡੇ ਕੋਲ ਮੰਨਿਆ ਕਿ ਰੋੜੀਕੁੱਟ ਮੁਹੱਲੇ ਦੇ ਇਹਨਾਂ ਦੇ ਪੇਰੈਂਟਸ ਰਹਿੰਦੇ ਨੇ ਤੇ ਇਹ ਦੁਖਵਾਨ ਸਾਹਿਬ ਫੁੱਟਪਾਥ 'ਤੇ ਸੌਂਦੇ ਕਰਦੇ ਆ। ਇਹ ਪ੍ਰੋਫੈਸ਼ਨਲੀ ਚੋਰੀਆਂ ਹੀ ਕਰਦੇ ਆ ਤੇ ਨਸ਼ਾ ਕਰਨ ਵਾਸਤੇ।
ਠੀਕ। ਕੀ ਕਰਨਾ ਸੀ ਉਰੇ?
ਹੈਂ ਉਹ ਨਿਕਲ ਰਹੇ ਸੀ ਬਾਹਰ ਹੀ, ਬਾਹਰ ਨਿਕਲ ਰਹੇ ਟੱਪ ਕੇ।
ਕੀ ਕਰ ਹੈ?
ਵੀਰੇ, ਇਹਨਾਂ ਨੇ ਚੋਰੀਆਂ ਕਰਾਂਗੇ, ਆਧਾਰ ਕਾਰਡ ਹੈ ਹੀ ਨਹੀਂ,
ਕਿੱਥੇ ਉਹ ਟੱਪ ਰਿਹਾ ਸੀਗਾ?
ਪਿੱਛੇ ਤਾਂ ਆਏ ਸੀ।
ਇਹ ਮੂੰਹ ਚੋਰੀਆਂ ਨੇ ਆਪਾਂ
ਕਿਹਦੇ ਘਰੋਂ?
ਹਾਂ ਜੀ, ਘਰੋਂ ਟੱਪ ਕੇ ਨਿਕਲ ਰਹੇ ਸੀ ਗੇਟ ਤੋਂ।
ਕਰਨ ਗਏ ਸੀ? ਚੋਰੀ ਕਰਨ ਗਏ ਸੀਗੇ ਅੰਦਰ?
ਚੋਰੀ ਨਹੀਂ, ਲੁੱਕ ਰਹੇ ਸੀ।
ਹੈ?
ਲੁੱਕ ਰਹੇ ਸੀ।
ਲੁੱਕ ਰਹੇ ਸੀਗੇ? ਕਿਉਂ ਲੁੱਕ ਰਹੇ ਸੀਗੇ?
ਪਿੱਛੇ ਮੂੰਹ ਤੋੜ ਕੇ ਆਏ ਸੀ।
ਕੀ ਤੋੜ ਗਏ ਸੀ ਪਿੱਛੇ?
ਅਰ ਮੂੰਹ ਤੋੜ ਕੇ ਆਏ ਸੀ ਪਿੱਛੇ ਬੰਦੇ ਦੇ, ਅਰ ਮੂੰਹ ਦੇ ਲੀਚੀ ਜੀ ਪੇਡੇ ਤੋੜ ਕੇ ਆਏ ਸੀ। ਉਹ ਬੰਦਾ ਪਿੱਛੇ ਲੱਗੇ ਤਾਂ ਕਰਕੇ
ਅੱਛਾ, ਫਿਰ ਘਰੇ ਲੁਕਣ ਦੀ ਲੋੜ ਵੀ ਘਰੇ ਕਿਸੇ ਘਰੇ ਵੜੇ ਹੋ?
ਬਾਹਰ ਨਿਕਲ ਰਹੇ ਟੱਪ ਕੇ।
ਤੇ ਟੀਕੇ ਵਗੈਰਾ ਤੁਹਾਡੇ ਆ?
ਹਾਂ ਜੀ।
ਕੀ ਕਰਦੇ ਹੋ? ਨਸ਼ਾ ਕਰਦੇ ਹੋ? ਕਿਸ ਚੀਜ਼ ਦਾ?
ਸਮਾਨ ਤੇ।
ਸਮਾਨ ਕਿਹੜਾ?
ਠੀਕ ਹੈ।
ਕੀ ਇਹ ਚੀਜ਼ ਹੈ? ਚਿੱਟਾ?
ਹਾਂ ਜੀ।
ਇਹ ਨਾਲ ਕੌਣ ਹੈ? ਭਰਾ ਤੇਰਾ ਕੌਣ ਹੈ?
ਨਹੀਂ, ਨਾ।
ਕੌਣ ਹੈ?
ਨਾਲ ਹੀ ਰਹਿੰਦੇ।
ਨਾਲ ਰਹਿੰਦਾ ਹੈ।
ਹਾਂ ਯਾਰ।
ਕਿੰਨਾ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ? ਕਿੰਨਾ ਟਾਈਮ ਹੋ ਗਿਆ?
ਚੋਰੀ ਪਹਿਲੇ ਵਾਰੀ ਕਰੀ ਸੀ।
ਪਹਿਲੀ ਵਾਰ ਚੋਰੀ ਕਰੀ ਹੈ?
ਚੋਰੀ।
ਕੀ ਕੀ ਚੋਰੀ ਕੀਤਾ ਹੈ?
ਹੈਂ?
ਕੀ ਚੋਰੀ ਕੀਤਾ ਹੈ?
ਚਰਚ ਦੇ ਸੜਕ ਤੇ, ਰੋਡ ਤੇ ਸਰੇ ਵੀ ਜਗ੍ਹਾ ਲੈਂਦੇ ਬਸ। ਸਰੇ ਸਰੇ ਜਗ੍ਹਾ ਥੋੜ੍ਹਾ ਲੋਹਾ ਚੁੱਕ ਲੈਂਦੇ।
ਲੋਹਾ ਚੋਰੀ ਕਰਦੇ ਹੋ?
ਅੱਛਾ, ਸੜਕ ਤੇ ਪਿਆ ਹੁੰਦਾ।
ਤੇ ਹੁਣ ਘਰ ਦੇ ਅੰਦਰ ਵੜੇ ਸੀ, ਉਰੇ ਕੀ ਚੋਰੀ ਕਰਨਾ ਸੀਗਾ?
ਹੈਂ?
ਉਰੇ ਕੀ ਚੋਰੀ ਕਰਨਾ ਸੀਗਾ?
ਉਹਦੇ ਘਰ 'ਚ ਨਹੀਂ ਕਰਦੇ ਸੀ, ਬਾਹਰ ਤੋਂ ਸੀ।
ਘਰ ਦੇ ਨਿਕਲੇ ਨਾ, ਆਏ ਤਾਂ ਅੰਦਰੋਂ ਹੀ ਸੀਗੇ।
ਉਹਦੇ ਤੇ ਨਹੀਂ, ਪਿੱਛੇ ਟੱਪਕੇ ਆਏ ਪਿੱਛੇ।
ਅੱਛਾ, ਪਿਛਲੇ ਘਰ ਟੱਪੇ ਸੀਗੇ, ਉੱਥੇ ਕੀ ਚੋਰੀ ਕੀਤਾ ਸੀਗਾ?
ਉੱਥੇ ਕੁਛ ਨਹੀਂ ਕਰਿਆ, ਲੁੱਕ ਬੈਠ ਗਈ ਬਸ, ਸਰਦਾਰ ਜੀ ਕੋਲ ਕੋਲ ਹੋਏਗੀ।
ਅੱਛਾ।